ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਆ, ਖਨੌਰੀ ਬਾਰਡਰ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਵੱਖੋ ਵੱਖਰੀਆਂ ਜਥੇਬੰਦੀਆਂ ਵੱਲੋਂ ਖਨੌਰੀ ਬਾਰਡਰ ਦੇ ਵਿੱਚ ਹੈਗਾ ਸਮਰਥਨ ਦਿੱਤਾ ਜਾ ਰਿਹਾ ਕਿਸਾਨ ਅੰਦੋਲਨ ਨੂੰ ਲੈ ਕੇ ਜਿਹੜਾ ਹੈਗਾ ਸਮਰਥਨ ਦਿੱਤਾ ਜਾ ਰਿਹਾ ਹੈਗਾ, ਜਿੱਥੇ ਰਾਸ਼ਨ ਡਿੱਪੂ ਹੋਲਡਰ ਫਾਊਂਡੇਸ਼ਨ ਆਫ ਪੰਜਾਬ ਵੱਲੋਂ
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਉੱਥੇ।
ਡਿੱਪੂ ਹੋਲਡਰ ਯੂਨੀਅਨ ਜਿੰਦਾਬਾਦ।
ਹੋਲਡਰ ਯੂਨੀਅਨ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਡੱਲੇਵਾਲ ਤੇਰੀ ਸੋਚ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਮਰ ਗਿਆ, ਹਾਏ ਹਾਏ, ਮੋਦੀ ਮਰ ਗਿਆ, ਹਾਏ ਹਾਏ।
ਇੱਧਰ ਨੂੰ ਆ ਜਾ। ਹਾਂ, ਕੱਲੀ ਫੋਟੋ।
ਸੁਖਵਿੰਦਰ ਸਿੰਘ ਕਾਹਲਾ, ਪੰਜਾਬ ਪ੍ਰਧਾਨ ਦੀ ਯੂਨੀਅਨ।
ਕੀ ਕਹਿਣਾ ਚਾਹੁੰਦੇ, ਅੱਜ ਖਨੌਰੀ ਪਹੁੰਚੇ ਹੈਗੇ?
ਅੱਜ ਅਸੀਂ ਖਨੌ- ਖਨੌਰੀ ਪੂਰੇ ਪੰਜਾਬ ਦੇ ਅ, ਜਿਹੜੀ ਸਾਡੀ ਕਮੇਟੀ ਹੈ ਪੰਜਾਬ ਦੀ, ਉਹ ਅੱਜ ਅਸੀਂ ਪਹੁੰਚੇ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ, ਕਿਉਂਕਿ ਅ, ਸਾਲ ਹੋਣ ਵਾਲਾ ਹੋ ਗਿਆ, ਫਰਵਰੀ 'ਚ ਬੈਠੇ ਸੀਗੇ ਕਿਸਾਨ ਜਥੇਬੰਦੀ ਆਪਣੀ ਜਗਜੀਤ ਸਿੰਘ ਡੱਲਾ ਸਾਹਿਬ, ਅਤੇ ਅੱਜ ਉਹ ਆਪਦੇ ਲਈ ਨਹੀਂ ਜਾਂ ਆਪਦੇ ਪਰਿਵਾਰ ਲਈ ਨਹੀਂ, ਪੂਰੇ ਪੰਜਾਬ ਦੇ ਲਈ, ਪੂਰੀ ਕਿਸਾਨੀ ਦੇ ਲਈ, ਪੂਰੀ ਜਵਾਨੀ ਦੇ ਲਈ ਉਹ ਅੱਜ ਲੜਾਈ ਲੜ ਰਹੇ ਨੇ, ਆਪਦੀ ਜ਼ਿੰਦਗੀ ਦੇ ਨਾਲ ਝੂਲ ਰਹੇ ਨੇ ਅਤੇ ਕੋਈ ਪਰਵਾਹ ਨਹੀਂ ਕਰ ਰਹੇ। ਪਰ ਪੰਜਾਬ ਦੇ ਲੋਕਾਂ ਲਈ ਇਹ ਜਿਹੜਾ ਅੱਜ ਚੱਲ ਰਿਹਾ ਬਹੁਤ ਵੱਡਾ ਘੋਲ ਆ, ਇਹ ਮਾਮੂਲੀ ਜਿਹਾ ਘੋਲ ਨਹੀਂ ਹੈਗਾ, ਬਹੁਤ ਵੱਡੀ ਲੜਾਈ ਹੈ। ਅਤੇ ਸਾਨੂੰ ਵੀ ਇਹ ਸਾਡਾ ਫਰਜ਼ ਬਣਦਾ ਵੀ ਪੂਰੇ ਪੰਜਾਬ ਦੀ ਤਿੰਨ ਕਰੋੜ ਦੀ ਜਿਹੜੀ ਆਬਾਦੀ ਹੈ, ਸਾਨੂੰ ਇਕੱਲੇ ਇਕੱਲੇ ਦੀ ਜ਼ਿੰਮੇਵਾਰੀ ਬਣਦੀ ਹੈ, ਫਰਜ਼ ਬਣਦਾ ਵੀ ਅਸੀਂ ਉਰੇ ਪਹੁੰਚੀਏ। ਪਰ ਅਸੀਂ ਪੰਜਾਬ ਪ੍ਰਧਾਨ ਹੋਣ ਕਰਕੇ ਅਸੀਂ ਪੂਰੇ ਪੰਜਾਬ ਦੇ ਡਿਪੂ ਹੋਲਡਰ ਅਤੇ ਨਾਲ ਕਾਰਡ ਹੋਲਡਰ ਲੈ ਕੇ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ ਅਤੇ ਅਸੀਂ ਉੱਥੇ ਲੜਾਈ 'ਚ ਸ਼ਾਮਲ ਹੋਵਾਂਗੇ। ਅਤੇ ਅਪੀਲ ਵੀ ਕਰਦੇ ਹਾਂ ਅਸੀਂ ਲੋਕਾਂ ਨੂੰ, ਪੰਜਾਬ ਦਿਆਂ ਨੂੰ, ਵੀ ਇਹ ਲੜਾਈ ਦੇ ਵਿੱਚ ਜ਼ਰੂਰ ਸ਼ਾਮਲ ਹੋਣ।
ਮੈਂ ਜਗਤਾਰ ਸਿੰਘ ਭੁੱਲਰ ਫਿਰੋਜ਼ਪੁਰ ਤੋਂ ਜੀ। ਅੱਜ ਅਸੀਂ ਡੱਲੇਵਾਲ ਸਾਹਿਬ ਦੀ ਹਮਾਇਤ ਦਾ ਐਲਾਨ ਕਰਨ ਵਾਸਤੇ ਸਮੂਹ ਡਿਪੂ ਹੋਲਡਰ ਯੂਨੀਅਨ ਤੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਕਾਂਝਲਾਂ ਦੀ ਰਹਿਨੁਮਾਈ ਹੇਠ ਆਏ ਹੋਏ ਹਾਂ, ਕਿਉਂਕਿ ਜਦੋਂ ਪਹਿਲਾਂ ਵੀ ਤੇਰਾਂ ਮਹੀਨੇ ਤੇਰਾਂ ਦਿਨ ਦਿੱਲੀ ਵਿਖੇ ਧਰਨਾ ਲੱਗਾ ਸੀ, ਉਦੋਂ ਵੀ ਸਰਕਾਰਾਂ ਨੇ ਲਾਲਚ ਦੇ ਕੇ ਭਰੋਸੇ 'ਚ, ਕਿਉਂਕਿ ਤੁਹਾਡੀਆਂ ਜੇ ਮੰਗਾਂ ਨੇ ਉਹ ਅਸੀਂ ਮੰਨ ਲਈਆਂ ਨੇ ਤੇ ਤੁਸੀਂ ਵਾਪਸ ਚਲੇ ਜਾਓ। ਪਰ ਡੱਲੇਵਾਲ ਸਾਹਿਬ ਨੇ ਉਦੋਂ ਵੀ ਵਿਰੋਧ ਕੀਤਾ ਸੀ। ਜਥੇਬੰਦੀਆਂ ਦੇ ਦਬਾਅ ਦੇ ਕਾਰਨ ਉੱਥੋਂ ਵਾਪਸ ਧਰਨਾ ਚੁੱਕਣਾ ਪਿਆ। ਪਰ ਅੱਜ ਵੀ ਇੱਕ ਸਾਲ ਤੋਂ ਜੱਦੋ ਜਹਿਦ ਡੱਲੇਵਾਲ ਸਾਹਿਬ ਕਰ ਰਹੇ ਨੇ ਔਰ ਹੁਣ ਚਾਲੀ ਬਿਆਲੀ ਦਿਨ ਹੋ ਗਏ ਨੇ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਹੋਏ ਨੇ, ਪਰ ਅੱਜ ਤੱਕ ਸਰਕਾਰ ਨੇ ਕੋਈ ਵੀ ਇੱਕ ਵੀ ਆਪਦਾ ਨੁਮਾਇੰਦਾ ਨਹੀਂ ਭੇਜਿਆ ਕਿ ਸਾਡੇ ਨਾਲ, ਸਾਡੇ ਆਗੂ ਨਾਲ ਕੋਈ ਗੱਲਬਾਤ ਕੀਤੀ ਜਾਵੇ ਤੇ ਮਰਨ ਵਰਤ ਖਤਮ ਕੀਤਾ ਜਾਵੇ। ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ, ਕਿਉਂ? ਕਿਉਂਕਿ ਇੱਕ ਤਾਂ ਪੂਰਨ ਗੁਰਸਿੱਖ ਹੈ, ਅੰਮ੍ਰਿਤਧਾਰੀ ਸਿੰਘ ਹੈ, ਇਸ ਕਰਕੇ ਦੂਜਾ ਪੰਜਾਬੀ ਹੈ, ਕਿਸਾਨਾਂ ਦਾ, ਪੰਜਾਬ ਦਾ ਹਰਮਨ ਲੀ ਪਿਆਰਾ ਲੀਡਰ ਹੈ, ਜਿਸ ਕਰਕੇ ਸਰਕਾਰ ਗੱਲ ਬਾਤ ਕਰਨ ਵਾਸਤੇ ਤਿਆਰ ਨਹੀਂ, ਕਿਉਂਕਿ ਜਿੰਨੀਆਂ ਅੱਜ ਤੱਕ ਕੁਰਬਾਨੀਆਂ ਹੋਈਆਂ ਨੇ ਉਹ ਪੰਜਾਬੀਆਂ ਨੇ ਤੇ ਅਠਾਨਵੇਂ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਨੇ ਕੀਤੀਆਂ ਨੇ ਤੇ ਦੇਸ਼ ਦੇ ਰਾਜ ਇਹਨਾਂ ਲੋਕਾਂ ਨੇ ਕੀਤਾ। ਅੱਜ ਡੱਲੇਵਾਲ ਸਾਹਿਬ ਮੌਤ ਦੀ ਲੜਾਈ ਲੜ ਰਿਹਾ ਹੈ, ਪਰ ਇਹ ਸਰਕਾਰਾਂ ਚੁੱਪ ਕਰਕੇ ਬੈਠੀਆਂ ਨੇ। ਮੈਂ ਇਹ ਆਪਣੇ ਸੰਦੇਸ਼ ਰਾਹੀਂ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕਰਨਾ, ਤੁਸੀਂ ਵੀ ਆ ਕੇ ਇਹ ਮੋਰਚੇ ਨੂੰ ਕਾਮਯਾਬ ਕਰੋ। ਕਿਉਂ? ਕਿਉਂਕਿ ਡੱਲੇਵਾਲ ਸਾਹਿਬ ਸਾਹਿਬ ਇੱਕ ਗੁਰੂ ਗੋਬਿੰਦ ਸਿੰਘ ਦਾ ਸਿਪਾਹੀ ਹੈ, ਪੂਰਨ ਗੁਰਸਿੱਖ ਹੈ, ਅੰਮ੍ਰਿਤਧਾਰੀ ਹੈ। ਇਸ ਕਰਕੇ ਤੁਸੀਂ ਆਓ, ਇਸ ਧਰਨੇ ਨੂੰ ਹੋਰ ਕਾਮਯਾਬ ਆਪਾਂ ਸਿਖਰਾਂ ਤੇ ਲੈ ਕੇ ਚੱਲੀਏ। ਅੱਜ ਅਸੀਂ ਆਪਣੇ ਜਥੇਬੰਦੀ ਵੱਲੋਂ ਪੂਰਨ ਭਰੋਸਾ ਦਿਵਾਉਂਦੇ ਹਾਂ ਡੱਲੇਵਾਲ ਸਾਹਿਬ ਨੂੰ, ਅਸੀਂ ਹਰ ਤਰ੍ਹਾਂ ਦਾ ਸਮਰਥਨ ਕਰਨੇ ਹਾਂ। ਜਿੱਥੇ ਜਿੱਥੇ ਸਾਡੀ ਡਿਊਟੀ ਡੱਲੇਵਾਲ ਸਾਹਿਬ ਲਾਉਣਗੇ, ਅਸੀਂ ਪੂਰਨ ਤੌਰ ਤੇ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੇਰਾ ਨਾਮ ਅਵਤਾਰ ਸਿੰਘ ਜੀ ਫਕਰਸਰ, ਡਿਪੂ ਹੋਲਡਰ ਯੂਨੀਅਨ ਇੱਕ ਸੌ ਅਠਾਰਾਂ ਕਾਂਝਲਾ ਗਰੁੱਪ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪ੍ਰਧਾਨ ਸਾਹਿਬ। ਦੇਖੋ ਜੀ, ਸਾਡੇ ਡਿਪੂ ਹੋਲਡਰਾਂ ਨੇ ਵੀ ਬੜਾ ਵੱਡਾ ਹੌਸਲਾ ਕੀਤਾ ਕਿ ਡੱਲੇਵਾਲ ਸਾਹਿਬ ਜੀ ਆਪਦੀ ਜਿਹੜੀ ਜ਼ਿੰਦਗੀ ਹੈ ਉਹ ਦਾਅ 'ਤੇ ਲਾਈ ਬੈਠਾ ਹੈ, ਸਿਰਫ ਉਹ ਕਿਸਾਨ, ਮਜ਼ਦੂਰ, ਹਰ ਵਰਗ ਦੇ ਲਈ, ਰੇਹੜੀ ਫੜੀ ਵਾਲੇ ਦੇ ਲਈ, ਕਿ ਜਿਹੜੀਆਂ ਮੰਗਾਂ ਹਨ, ਜਿਹੜੀਆਂ ਸਾਡੀਆਂ ਮੰਗਾਂ ਪਿੱਛੇ ਇਹਨਾਂ ਦਿੱਲੀ ਮਨਜ਼ੂਰ ਕੀਤੀਆਂ ਸੀਗੀਆਂ, ਉਹਨਾਂ ਨੂੰ ਦੁਬਾਰਾ ਲੈਣ ਲੈਣ ਵਾਸਤੇ ਕਰ ਰਹੇ ਹਾਂ, ਕਿਉਂਕਿ ਉੱਥੇ ਇਹਨਾਂ ਨੇ ਮਨਜ਼ੂਰ ਕਰ ਲਈਆਂ ਸੀ ਪਰ ਅਜੇ ਦਿੱਤੀਆਂ ਨਹੀਂ ਹੈ। ਪਰ ਫਰਵਰੀ ਤੋਂ ਲੈ ਕੇ ਹੁਣ ਤੱਕ ਦਾ ਜੋ ਧਰਨਾ ਚੱਲ ਰਿਹਾ ਹੈ, ਸਰਕਾਰਾਂ ਨੇ ਹਰ ਤਰ੍ਹਾਂ ਦੇ ਕੰਡੇ ਹੱਥਕੰਡੇ ਪੰਡਿਆਲੇ ਹੈ ਕਿ ਇਸ ਨੂੰ ਖੰਡਨ ਮੰਡਨ ਕਰ ਦਈਏ, ਕਿਉਂਕਿ ਸਾਡੇ ਕਈ ਜਿਹੜੇ ਕਿਸਾਨੀ ਨੇਤਾ ਹੈਗੇ, ਜਿਹੜੇ ਕੱਲ੍ਹ ਇੱਥੇ ਚਾਰ ਤਰੀਕ ਦੀ ਬਹੁਤ ਵੱਡੀ ਰੈਲੀ 'ਚ ਤੁਸੀਂ ਤਾਂ ਖੁਦ ਸੀਗੇ, ਤੁਸੀਂ ਵੇਖਿਆ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਹਰ ਵਰਗ ਦਾ ਬੰਦਾ ਪਹੁੰਚਿਆ ਸੀਗਾ, ਕਾਂ ਚਿੜੀ ਵੀ ਪਹੁੰਚੀ ਸੀ ਇੱਥੇ। ਪਰ ਉਹਦੇ ਬਰਾਬਰ ਹੀ ਇੱਕ ਜਿਹੜਾ ਟੋਹਾਣੇ ਦੇ ਵਿੱਚ ਇੱਕ ਰੱਖਿਆ ਗਿਆ ਜਿਹੜਾ ਪੇਡ ਨੇਤਾ ਹਨ, ਜਿਹੜੇ ਸਰਕਾਰ ਨਾਲ ਮਿਲੇ ਹੋਏ ਹਨ, ਉਹਨਾਂ ਨੂੰ ਅਸੀਂ ਇਹ ਬੇਨਤੀਆਂ ਕਰਦੇ ਹਾਂ, ਉਹਨਾਂ ਮੂਹਰੇ ਹੱਥ ਜੋੜਦੇ ਹਾਂ ਕਿ ਤੁਸੀਂ ਆਓ, ਜੇ ਕਿਸਾਨ ਮਜ਼ਦੂਰ ਦੀ ਜਾਂ ਸਾਰੇ ਵਰਗਾਂ ਦੀ ਲੜਾਈ ਲੜਦੇ ਆ ਤਾਂ ਇੱਕ ਪਲੇਟਫਾਰਮ ਥੱਲੇ ਜ਼ਰੂਰ ਆਉਣ ਉਹ। ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ। ਪਰ ਇਹ ਸਰਕਾਰ, ਮੋਦੀ ਸਰਕਾਰ ਇਹ ਨਾ ਸਮਝ ਲੇ, ਕਿਉਂਕਿ ਮੋਦੀ ਸਰਕਾਰ ਇਸ ਨੂੰ ਲੰਮਾ ਖਿੱਚਣਾ ਚਾਹੁੰਦੀ ਹੈ। ਲੰਮਾ ਕਿਉਂ ਖਿੱਚਣਾ ਚਾਹੁੰਦੀ ਹੈ ਕਿ ਦਿੱਲੀ ਦੇ ਵਿੱਚ ਵੀ ਇਲੈਕਸ਼ਨ ਆ ਗਏ ਤੇ ਜਿੱਧਰੋਂ ਬਿਹਾਰ ਦਾ ਮੁੱਖ ਮੰਤਰੀ ਨਿਤੀਸ਼ ਕੁਮਾਰ ਵੀ ਅੱਖਾਂ ਜਿਹੀਆਂ ਕੱਢ ਕੇ ਵਿਖਾਉਣ ਲੱਗ ਗਿਆ ਇਹਨੂੰ, ਕਿਉਂਕਿ ਉੱਥੇ ਵੀ ਇਲੈਕਸ਼ਨ ਆ ਗਿਆ ਬਿਹਾਰ ਦੇ ਵਿੱਚ, ਇਸ ਕਰਕੇ ਥੋੜ੍ਹਾ ਲੰਮਾ ਖਿੱਚਣਾ ਚਾਹੁੰਦੇ ਆ। ਪਰ ਕਿਸਾਨ ਇੱਕ ਦ੍ਰਿੜ ਹਿਰਦਾ ਕਰਕੇ ਇੱਥੇ ਪਹੁੰਚੇ ਆ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਡੇ ਮੈਂ ਪੂਰੇ ਨੇਤਾ ਜਿਹੜੇ ਆ, ਉਹ ਮਰਨ ਵਰਤ ਤੇ ਬੈਠੇ ਆ। ਉਹਦੇ ਮੋਢੇ ਨਾਲ ਮੋਢਾ ਲਾਉਣ ਵਾਸਤੇ ਅੱਜ ਡਿਪੂ ਹੋਲਡਰ ਹਰ ਵਰਗ ਇੱਥੇ ਪਹੁੰਚਿਆ ਤੇ ਉਹਨਾਂ ਨੇ ਕੱਲ੍ਹ ਆਪਦੇ ਸਾਰੇ ਹੀ ਯੂਜ਼ਰ ਜਿਹੜੇ, ਕਹਿਣ ਦਾ ਭਾਵ ਕਿ ਮਰ ਜੀਵੜੇ ਜਿਹੜੇ ਇਕੱਠੇ ਹੋ ਕੇ ਕੱਲ੍ਹ ਆਏ ਸੀਗੇ, ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ ਹੋਏ ਆ। ਉਹਨਾਂ ਦਾ ਕੱਲ੍ਹ ਕਿਲੋ ਖੂਨ ਵੱਧ ਗਿਆ, ਬਹੁਤ ਖੁਸ਼ ਸੀਗੇ। ਉਹਨਾਂ ਦੀ ਸਿਹਤ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ, ਉਹ ਲੜਾਈ ਲੜਨ ਵਾਸਤੇ ਹੋਰ ਤਿਆਰ ਹੋਏ ਆ।